ਪਿੰਡ ਠਵਾਲਾ ਜਿਲ੍ਹਾ ਗੁਰਦਾਸਪੁਰ ਜੋਦਾ ਜੀ ਕਿਹੜਾ ਪਿੰਡ ਮਠਵਾਲਾ ਜੀ ਜਿਲ੍ਹਾ ਗੁਰਦਾਸਪੁਰ ਨਿਸ਼ਾਰਾ ਮੱਜਾ ਸਿੰਘ ਲੱਗੇ ਵੀ ਅੱਛਾ ਭਾਈ ਮੈਂ ਆਹ ਇਦੇ ਰੋੜ ਤੇ ਤੁਰਿਆ ਜਾ ਰਿਹਾ ਪੈਸੇ ਜਾਂਦਾ ਇਧੜੀ ਤੋਂ ਸਾਰੋ ਤੋਂ ਮੈਂ ਤੁਰਿਆ ਜਾ ਰਿਹਾ ਤੇ ਮੁੰਡਿਆਰੇ ਆਏ ਮਗਰੋਂ ਪਿੱਛੋਂ ਇਧਰੋਂ ਤੇ ਮੇਰੇ ਕੰਨ ਲੱਗੋ ਨਾ ਫੋਨ ਖੋਹ ਕੇ ਲੈ ਗਿਆ ਉਹ ਦੂਜਾ ਫੋਨੀ ਵੀਵੋ ਦਾ ਭਾਈ ਕਰਦਾ ਜਾਂਦੇ ਹਾਂਜੀ ਫੋਨ ਹੋ ਰਿਹਾ ਹੀ ਮੁੰਡੇ ਦਾ ਤੋ ਪੁੱਛਣ ਦੇ ਵੀ ਕਿੱਥੇ ਕਾਇਆ ਤਾਂ ਮੈਂ ਦੱਸ ਨਹੀਂਦਾ ਮੈਂ ਲੱਗ ਕੇ ਆ ਗਿਆ ਤੁਹਾਡੇ ਦਿਹੜੀ ਲੋਣਾ ਕੀ ਕਰਨਾ ਹਾਂ ਦਿਹਾੜੀ ਲੋਣਾ ਏ ਕਿੱਥੇ ਆ ਪਿਆਸ ਜਿਹੜਾ ਲੋਣਾ ਚੁੰਨੀ ਦੇ ਕੰਮ ਦੇ ਫੇਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਮਾਰੇ ਭਾਈ ਪਿੱਛਾ ਕੀਤਾ ਉਹ ਲੱਭੇ ਗਲੀਆਂ ਦੇ ਭੜੇ ਗਏ ਜੇ ਉਸ ਤੋਂ ਬਾਅਦ ਨਹੀਂ ਦਿਖੇ ਕਦੋਂ ਨਹੀਂ ਦੇਖ ਸਕਦਾ ਵੀਰ ਉਹ ਤੋ ਆ ਰਿਹਾ ਤੇ ਐਸਟੀ ਕੋਲ ਵਾਲ ਨੂੰ ਜਾ ਰਿਹਾ ਸੀ ਆ ਰਸਤੇ 'ਚ ਫਰੈਂਡਸ ਲੱਗੇ ਨਾ ਮੈਂ ਨਾ ਜਨਰਲੀ ਵੇਖਿਆ ਕਿ ਇਹ ਮੁੰਡੇ ਨੇ ਨਾ ਫੋਨ ਲਾਇਆ ਹੀ ਕੰਨ ਤੇ ਤੇ ਦੋ ਮੁੰਡਿਆਂ ਨੇ ਕੋਈ ਫੋਨ ਖੋਲਿਆ ਤੇ ਮੈਂ ਕਿਹਾ ਚਾਹੇ ਦੋਸਤ ਵਗੈਰਾ ਹੋਣੇ ਨੇ ਮੈਂ ਪੁੱਛਿਆ ਖਿਲਾੜ ਕੇ ਮੈਂ ਕੀ ਹੋਇਆ ਕੀ ਹੋਇਆ ਕਹਿੰਦਾ ਪੰਜ ਮੇਰਾ ਫੋਨ ਖੋਲਿਆ ਤੇ ਮੈਂ ਮੇ ਬੈਕ ਦੀ ਬਾਦੇ ਤੇ ਮੈਂ ਐਕਟਿਵਾ ਮਗਰ ਲਾ ਲਈ ਉਹ ਕਾਫੀ ਸਪੀਡ ਸੀ ਸਪੀਡ ਦੇ ਚੱਕਰ ਤੇ ਉਹ ਮੇਨਾ ਕਾਫੀ 200 ਕਿਲੋਮੀਟਰ ਦਾ ਫਰਕ ਪਾ ਗਿਆ ਪਰ ਉਹ ਮੈਂ ਉਹਨਾਂ ਤੋਂ ਮਗਰ ਹੀ ਰਿਹਾ ਉਮੜ ਕੇ ਉਹ ਚਲ ਗਿਆ ਰਾਮਸ਼ਨਨ ਕਲੋਨੀ ਚ ਰਾਮਸ਼ਨਨ ਕਲੋਨੀ ਚ ਉਹ ਗਲੀਆਂ ਚ ਗਿਆ ਗਲੀਆਂ ਤੋਂ ਉਹ ਉਧਰੋਂ ਨਿਕਲ ਕੇ ਉਹ ਚਲ ਗਿਆ ਫਾਟਕ ਵੱਲ ਫਾਟਕ ਤੇ ਹੀ ਮਗਰ ਲਾਇਆ ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਮਤਲਬ ਨਹੀਂ ਗਾਇਬ ਹੀ ਹੋ ਗਏ ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਗਲੀਆਂ ਕਿਤੇ ਵੜ ਗਈਆਂ ਉਸ ਤੋਂ ਬਾਅਦ ਪਤਾ ਨਹੀਂ ਲੱਗਾ ਜਿੱਦਾਂ ਤੋੜੇ ਆ ਰਸਤੇ ਤੋਂ ਚੰਗੀ ਤਰ੍ਹਾਂ ਜਾਨਵਰ ਮਤਲਬ ਲੋਕਲ ਹੀ ਬੰਦੇ ਲੋਕਲ ਹੀ ਲੱਗੇ ਯਾਰ ਪਤਾ ਚੱਕਰ ਕੀ ਹੋਇਆ ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ ਉਸ ਤੋਂ ਬਾਅਦ ਉਹ ਰੋਡ ਤੇ ਵੜ ਗਏ ਆ ਉਹਨਾਂ ਨੇ ਵੇਟ ਵੀ ਕੀਤਾ ਕਿ ਕੋਈ ਗਾਂ ਵਾ ਕੋਈ ਮੱਗਰ ਆਣ ਰਿਹਾ ਤੇ ਅਸੀਂ ਰੁਕ ਜਾਈਏ ਜੇ ਨਹੀਂ ਆੜੇ ਤਾਂ ਫਿਰ ਰੋਡ 'ਤੇ ਜਾੜੀਏ ਤੇ ਉਹ ਅਸਲ 'ਚ ਉਹਨਾਂ ਨੂੰ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ ਤਾਂ ਕਰਕੇ ਉਹਨਾਂ ਨੇ ਦਿਨੇ ਹੀ ਵਾਰਤਤ ਨੂੰ ਇੰਜਾਮ ਦਿੱਤਾ ਮੋਟਰਸਾਈਕਲ ਕਿਹੜਾ ਸੀ ਤੇ ਕਿੰਨੇ ਸਪਲੈਂਡਰ ਮੋਟਰਸਾਈਕਲ ਸੀ ਤਾਂ ਦੋ ਜਾਣੇ ਸੀ ਤੇ ਉਹ ਕਵਰ ਕੀਤਾ ਸੀ ਇੱਕ ਨੇ ਬਲੈਕ ਹੁੱਡੀ ਜੀ ਪਾਈ ਸੀ ਤੇ ਇੱਕ ਨੇ ਮਫਰਲ ਜਾਂ ਕਵਰ ਕੀਤਾ ਹੋਇਆ ਸੀ ਦੋਨੋਂ ਮੈਂ ਮੂੰਹ ਨਹੀਂ ਮੂੰਹ ਨਹੀਂ ਕੈਮਰੇ ਵੀ ਕਾਫੀ ਲੱਗੇ ਉਹਨਾਂ ਦਾ ਕਿੱਥੇ ਆਈ ਕਾਫੀ ਕਾਫੀ ਕੈਮਰੇ ਲੱਗੇ ਆ ਪਰ ਹੁਣ ਮੈਂ ਦੇਖਾਂ ਮੁੰਡੇ ਨੂੰ ਨਾਲ ਲੈ ਗਏ ਨਾ ਤੇ ਇਹਨੂੰ ਮੈਂ ਫੂਟੇਜ ਵਗੈਰਾ ਚੈੱਕ ਕਰਵਾਣਾ ਦੇਖਦਾ ਭਲਾ ਕਿੱਥੋਂ ਦੇ ਮੁੰਡੇ ਹੈਗੇ